ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਇੰਡੋ ਕੈਨੇਡੀਅਨ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ Canada Budget ਦੋ ਹਜ਼ਾਰ ਪੱਚੀ ਦੀ ਇੱਕ ਵੱਡੀ ਅਨਾਉਂਸਮੈਂਟ ਬਾਰੇ, ਜਿਸ ਦਾ ਸੰਬੰਧ ਹੈ ਇਮੀਗ੍ਰੇਸ਼ਨ ਅਤੇ ਪਰਮਾਨੈਂਟ ਰੈਜ਼ੀਡੈਂਸੀ ਨਾਲ। ਸੋ ਕੈਨੇਡਾ ਸਰਕਾਰ ਨੇ ਬਜਟ ਦੋ ਹਜ਼ਾਰ ਪੱਚੀ ਵਿੱਚ ਇੱਕ ਵਾਰ ਲਈ ਖਾਸ ਇਨੀਸ਼ੀਏਟਿਵ ਪ੍ਰਪੋਜ਼ ਕੀਤਾ ਹੈ, ਜਿਸ ਦੇ ਤਹਿਤ ਉਹਨਾਂ ਸਾਰੇ ਪ੍ਰੋਟੈਕਟਿਡ ਪਰਸਨਸ ਨੂੰ ਕੈਨੇਡਾ ਦੀ ਪਰਮਾਨੈਂਟ ਰੈਜ਼ੀਡੈਂਸੀ ਦਿੱਤੀ ਜਾਏਗੀ ਇਹ ਜਿਹੜੇ ਇਸ ਵੇਲੇ ਕੈਨੇਡਾ ਵਿੱਚ ਰਹਿ ਰਹੇ ਹਨ ਅਤੇ ਆਪਣੇ ਦੇਸ਼ ਵਾਪਸ ਨਹੀਂ ਜਾ ਸਕਦੇ। ਇਹ ਕਦਮ ਆਉਣ ਵਾਲੇ ਦੋ ਸਾਲਾਂ ਵਿੱਚ ਲਾਗੂ ਕੀਤਾ ਜਾਊਗਾ। ਇਸ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਜਿਹੜੇ ਲੋਕ ਸੱਚਮੁੱਚ ਕੈਨੇਡਾ ਦੀ ਪ੍ਰੋਟੈਕਸ਼ਨ ਦੇ ਹੱਕਦਾਰ ਹਨ, ਉਹਨਾਂ ਨੂੰ ਪੱਕਾ ਦਰਜਾ ਮਿਲ ਸਕੇ, ਤਾਂ ਜੋ ਉਹ ਕੈਨੇਡੀਅਨ ਸਮਾਜ ਵਿੱਚ ਪੂਰੀ ਤਰ੍ਹਾਂ ਸ਼ਾਮਲ ਹੋ ਸਕਣ ਤੇ ਆਪਣੀ ਸਿਟੀਜ਼ਨਸ਼ਿਪ ਦੇ ਰਾਹ ਤੇ ਅੱਗੇ ਵਧ ਸਕਣ। ਇਸ ਪ੍ਰੋਗਰਾਮ ਦੀ ਲਾਗਤ ਲਗਭਗ ਇੱਕ ਸੌ ਵੀਹ ਮਿਲੀਅਨ ਕੈਨੇਡੀਅਨ ਡਾਲਰ ਹੋਏਗੀ, ਜੋ ਕਿ ਚਾਰ ਸਾਲਾਂ ਵਿੱਚ ਖਰਚ ਕੀਤੀ ਜਾਊਗੀ। ਸ਼ੁਰੂਆਤ ਦੋ ਹਜ਼ਾਰ ਛੱਬੀ ਤੋਂ ਸਤਾਈ ਤੋਂ ਹੋਏਗੀ। ਇਹ ਪੈਸਾ Immigration Refugees and Citizenship Canada I R C C ਅਤੇ Canada Border Service Agency C B S A ਦੁਆਰਾ ਵਾਧੂ ਅਰਜ਼ੀਆਂ ਨੂੰ ਪ੍ਰੋਸੈਸ ਕਰਨ ਵਿੱਚ ਵਰਤਿਆ ਜਾਏਗਾ। ਕੁਝ ਖਰਚਾ ਵਧੇ ਹੋਏ ਫੀਸ ਰੈਵਨਿਊ ਨਾਲ ਪੂਰਾ ਕੀਤਾ ਜਾਊਗਾ। ਇਸ ਦਾ ਸਿੱਧਾ ਮਤਲਬ ਇਹ ਹੈ ਕਿ ਕੈਨੇਡਾ ਹੌਲੀ-ਹੌਲੀ ਹੋਰ ਇਮੀਗ੍ਰੈਂਟ ਅਤੇ ਪ੍ਰੋਟੈਕਟਿਡ ਪੀਪਲ ਨੂੰ ਆਪਣੀ ਮੇਨ ਸਟਰੀਮ ਸੁਸਾਇਟੀ ਵਿੱਚ ਸ਼ਾਮਲ ਕਰਨਾ ਚਾਹੁੰਦਾ ਹੈ, ਤਾਂ ਜੋ ਉਹਨਾਂ ਦੀ ਲਾਈਫ ਸੈੱਟ ਹੋ ਸਕੇ ਤੇ ਉਹ ਕੈਨੇਡਾ ਦਾ ਹਿੱਸਾ ਬਣ ਸਕਣ। ਜੇ ਤੁਸੀਂ ਕੈਨੇਡਾ ਇਮੀਗ੍ਰੇਸ਼ਨ ਨਾਲ ਸੰਬੰਧਿਤ ਹੋਰ ਨਵੇਂ ਅਪਡੇਟ ਜਾਣਨਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੇ ਵੀਡੀਓ ਵਿੱਚ, ਜਿਸ ਵਿੱਚ ਆਪਾਂ ਫਰੈਂਕੋਫੋਨ ਕਮਿਊਨਿਟੀ ਬਾਰੇ ਗੱਲ ਕਰਾਂਗੇ। ਉਦੋਂ ਤੱਕ ਲਈ ਧੰਨਵਾਦ।